ਵਾਈਲਡਲਾਈਫ ਸੈਂਚਰੀ ਅਤੇ ਨਾਲ ਲੱਗਦੇ 1 ਕਿਲੋਮੀਟਰ ਇਲਾਕੇ ਦੇ ਵਿੱਚ ਨਹੀਂ ਹੋਵੇਗੀ ਹੁਣ ਮਾਈਨਿੰਗ ਦੱਸਦੇ ਹੀ ਹੈ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੈਂਦੇ ਕਥਲੌਰ ਦੀ ਵਾਈਲਡਲਾਈਫ ਸੈਂਚਰੀ ਅਤੇ ਹੋਰ ਵੀ বন ਵਿਭਾਗ ਦੀ ਜ਼ਮੀਨ ਵਿੱਚ 1 ਕਿਲੋਮੀਟਰ ਦੇ ਇਲਾਕੇ ਵਿੱਚ ਹੁਣ ਕੋਈ ਵੀ ਮਾਈਨਿੰਗ ਜਿਹੜੀ ਹੈ ਉਹ ਨਹੀਂ ਕਰ ਸਕਦਾ ਤੇ ਇਸ ਗੱਲ ਦਾ ਖੁਲਾਸਾ ਕਰਦੇ ਹੋਏ বন ਵਿਭਾਗ ਦੇ ਡੀ ਐਫ ਓ ਜਿਹੜੇ ਨੇ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹਾ ਪਠਾਨਕੋਟ ਦੀ ਵਾਈਲਡਲਾਈਫ ਸੈਂਚਰੀ ਅਤੇ ਨਾਲ ਲੱਗਦੇ ਇਲਾਕਿਆਂ ਨੂੰ ਵੀ ਜਿਹੜਾ ਹੈ ਉਹ آگਾਹ ਕੀਤਾ ਗਿਆ ਹੈ ਕਿ ਵਾਈਲਡਲਾਈਫ ਸੈਂਚਰੀ ਦੀ ਜ਼ਮੀਨ ਕਰੀਬ 1 ਕਿਲੋਮੀਟਰ ਇਲਾਕੇ ਵਿੱਚ ਕੋਈ ਵੀ ਮਾਈਨਿੰਗ ਜਿਹੜੀ ਹੈ ਉਹ ਨਹੀਂ ਕਰ ਸਕਦਾ ਤਾਂ ਜੇਕਰ ਕੋਈ ਅਜਿਹਾ ਕਰਦਾ ਹੋਇਆ ਪਾਇਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ 13 ਕ੍ਰੈਸ਼ਰਾਂ ਨੂੰ ਨੋਟਿਸ ਜਿਹੜਾ ਹੈ ਉਹ ਭੇਜ ਚੁੱਕੇ ਨੇ ਉਹ ਤੇ ਆਓ ਜਾਣਦੇ ਹਾਂ ਹੋਰ ਕੀ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਉਹਨਾਂ ਦਾ ਹੋਰ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਆਓ ਦੇਖਦੇ ਹਾਂ ਇਸ ਸਮੇਂ ਦੀ ਖਾਸ ਖਬਰ ਬੇਨਤੀ ਕਰਦਾ ਹਾਂ ਵੀ ਜੋ ਉੱਥੇ ਕ੍ਰੈਸ਼ਰ ਲੱਗੇ ਸੀਗੇ ਲੱਗੇ ਹੋਏ ਆ ਉਹਦੇ ਲੱਗ ਕੇ ਸਾਡੀ ਸੈਂਚਰੀ ਵਾਈਲਡਲਾਈਫ ਸੈਂਚੁਰੀ ਬਣਦੀ ਆ ਵਾਈਲਡਲਾਈਫ ਸੈਂਚਰੀ ਤੇ 1 ਕਿਲੋਮੀਟਰ ਘੇਰੇ ਅੰਦਰ ਸੁਪਰੀਮ ਕੋਰਟ ਦੇ ਆਰਡਰ ਅਨੁਸਾਰ ਆਪਾਂ ਆਪਣੀ ਮਾਈਨਿੰਗ ਨਹੀਂ ਕਰ ਸਕਦੇ ਮਾਈਨਿੰਗ ਨਾ ਹੋਣ ਕਰਕੇ ਉਹ ਇਸ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਮਾਈਨਿੰਗ ਨਾ ਕੀਤੀ ਜਾਵੇ ਇਹਨਾਂ ਨੂੰ ਇੱਕ ਕਿਸਮ ਦਾ ਅਸੀਂ ਸੂਚਨਾ ਦਿੱਤੀ ਆ ਕਿ ਇਹ ਕੰਮ ਨਾ ਕੀਤਾ ਜਾਵੇ ਤਾਂ ਜੋ ਕਿ ਬਾਅਦ ਵਿੱਚ ਆਪਾਂ ਦਿੱਤੀ ਗਈ ਸ਼ਿਕਾਇਤ ਵਿੱਚ ਪਈਏ ਇਸ ਕਰਕੇ ਪਹਿਲੇ ਹੀ ਇਹਨਾਂ ਨੂੰ ਅਸੀਂ ਇਸ ਬੰਦੀ ਜਾਗਰੂਕ ਕੀਤਾ ਵੀ ਤੁਸੀਂ ਮਾਈਨਿੰਗ ਨਾ ਕਰਾਓ ਹਾਂ ਕ੍ਰੈਸ਼ਰ ਜਿਹੜੇ ਆ ਉਹ ਇੱਕ ਲੋਟਰ ਤੋਂ ਬਾਹਰ ਲੱਗੇ ਆ ਲਗਭਗ ਸਾਰੇ ਲੇਕਿਨ ਮਾਈਨਿੰਗ ਜਿਹੜੀ ਆ ਉਹ ਨਹੀਂ ਕਰ ਸਕਦੇ ਕ੍ਰੈਸ਼ ਲੱਗ ਕ੍ਰੈਸ਼ਰ ਤੁਸੀਂ ਲਾ ਸਕਦੇ ਮਾਈਨਿੰਗ ਨਹੀਂ ਕਰ ਸਕਦੇ ਕਿੰਨੇ ਕ੍ਰੈਸ਼ਰ ਵਾਲੇ ਜਿਹੜੇ ਨੋਟਿਸ ਜਾਰੀ ਕੀਤੇ ਗਏ ਅਸੀਂ ਲਗਭਗ 13 ਕ੍ਰੈਸ਼ਰ ਵਾਲਿਆਂ ਨੂੰ ਨੋਟਿਸ ਜਾਰੀ ਕੀਤੇ ਆ ਅਲੱਗ-ਅਲੱਗ ਹੈਗੇ ਆ ਸੈਟ ਸਾਈਟਾਂ ਤੇ ਉਹਨਾਂ ਨੋਟਸ ਜਾਰੀ ਕੀਤੇ ਆ ਔਰ ਉਸ ਤੋਂ ਬਾਅਦ ਮਾਈਨਿੰਗ ਹਾਲ ਬੰਦ ਚੱਲ ਰਹੀ ਆ ਕਿਹੜੀ ਸੈਕਟ ਹੈ ਜਿੱਥੇ ਇਹ ਖਵਾੜਾ ਪਿੰਡ ਆ ਦਸਵਾਂ ਇਹ ਇਸ ਏਰੀਆ ਦੇ ਵਿੱਚ ਹੈਗੇ ਆ ਇਹਨਾਂ ਦੇ ਪੈਰਾਮੀਟਰ ਜੋ ਦੇਖੋ ਬਾਕੀ ਦੇ ਮਾਈਨਿੰਗ ਵਾਲੇ ਦੇ ਜੋ ਵੀ ਹੈਗੇ ਪੈਰਾਮੀਟਰ ਮਾਈਨਿੰਗ ਵਾਲੇ ਅਡਾਪਟ ਕਰਨੇ ਇਹਨਾਂ ਨੇ ਸਾਡਾ ਸਿਰਫ ਇਹੀ ਆ ਕਿ ਜਿਹੜੇ ਸਾਡਾ 1 ਕਿਲੋਮੀਟਰ ਦਾ ਜਿਹੜਾ ਸੈਂਚਰੀ ਦਾ ਏਰੀਆ ਵਾਈਲਡ ਲਾਈਫ ਕਥਲੋਰ ਕਲਾਸੀਫਿਕੇਸ਼ਨ ਲਿਆ ਆ 1 ਕਿਲੋਮੀਟਰ ਦੇ ਘੇਰੇ ਅੰਦਰ ਆਪਾਂ ਉਹਦੀ ਮਾਈਨਿੰਗ ਨਹੀਂ ਕਰਵਾ ਸਕਦੇ। ਲਿਸ਼ ਪ੍ਰੂਫ ਦਾ ਜੋ ਹੈਗਾ ਉਹ ਆਪਣੇ ਪੈਰਾਮੀਟਰ ਅਡਾਪਟ ਕਰਦੇ ਆ। ਉਹਨਾਂ ਵੱਲੋਂ ਜਿਹੜੀ ਜੋ ਸਾਡੇ ਕੋਲ ਰਿਪੋਰਟ ਮੰਗਦੇ ਹੈ ਰਿਪੋਰਟ ਦੇ ਦਿੱਤੀ ਉਹਦੇ ਆਧਾਰ ਤੇ ਜੋ ਉਹਨਾਂ ਨੇ ਉਹਨਾਂ ਨੂੰ ਜੋ ਉਹਨਾਂ ਦੇ ਪੈਰਾਮੀਟਰਾਂ ਕੀ ਰੂਸਾ ਬਣਾਉ ਕਰ ਰਹੇ ਕਰਦੇ ਆ। ਹਾਂ ਸੁਪਰੀਮ ਕੋਰਟ ਦੀ ਜਿਹੜੀ ਰੂਲਿੰਗ ਆ ਉਹ ਸਾਰਿਆਂ ਤੇ ਲਾਗੂ ਹੁੰਦੀ ਆ। ਮੈਂ ਤੇਹੀ ਮੈਂ ਇਹ ਚਾਹਣਾ ਵੀ ਆਪਾਂ ਕੋਈ ਇਹਦਾ ਕੰਮ ਨਾ ਕਰੀਏ ਗਲਤ ਕੰਮ ਨਾ ਕਰੀਏ ਜਿਸ ਨਾਲ ਕਿ ਆਪਾਂ ਕ੍ਰੈਸ਼ਰ ਜਿਹੜੇ ਆ ਉਹ ਉਹ ਵੀ ਬੰਦ ਕਰਨੇ ਪੈ ਜਾਣ ਉਹ ਸਰਕਾਰ ਦਾ ਵੀ ਨੁਕਸਾਨ ਹੋਵੇ ਔਰ ਪਬਲਿਕ ਵਿਸ਼ਵਾਸ ਹੋਵੇ ਮੇਰੀ ਤੇ ਇਹੀ ਸਾਰਿਆਂ ਨੂੰ ਕਲੈਸ਼ਨ ਮਾਲਕਾਂ ਨੂੰ ਬੇਨਤੀ ਆ ਪੀਨ ਆ ਕਿ ਤੁਸੀਂ ਜਿਹੜਾ ਹੈਗਾ ਆਪਣਾ ਇਹ ਪ੍ਰੋਪਰ ਚੈਨਲ ਸਰੂਲਾ 'ਚ ਰਹਿ ਕੇ ਕੰਮ ਕੀਤਾ ਜਾਵੇ ਨਾ ਕਿ ਆਪਾਂ ਰੂਲਾਂ ਨੂੰ ਤੋੜ ਕੇ ਕੰਮ ਕਰੀਏ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੇਗਰੀ ਰਿਪੋਰਟ